ਪਿੰਡ ਭੱਜਲਾਂ 'ਚ ਲੋਕਾਂ ਦੇ ਸਹਿਯੋਗ ਨਾਲ ਸੋਲਰ ਸਿਸਟਮ ਅਤੇ ਛੱਪੜ ਦੀ ਸਫਾਈ ਦਾ ਕੰਮ ਸ਼ੁਰੂ। ਗੜ੍ਹਸ਼ੰਕਰ ਸਥਾਨਕ ਬਲਾਕ ਦੇ ਅਧੀਨ ਪੈਂਦੇ ਪਿੰਡ ਭੱਜਲਾਂ ਵਿਖੇ ਐਨਆਰਆਈ ਵੀਰਾਂ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਿੰਡ ਨੂੰ ਸੋਹਣਾ ਅਤੇ ਸੁੰਦਰ ਬਣਾਉਣ ਲਈ ਇੱਕ ਕਮੇਟੀ ਗਠਨ ਕੀਤੀ ਗਈ ਸੀ, ਜਿਸ ਵਿੱਚ ਪਿੰਡ ਦੇ ਐਨਆਰਆਈ ਤੇ ਹੋਰ ਦਾਨੀ ਸੱਜਣ, ਦੋਸਤਾਂ, ਮਿੱਤਰਾਂ ਤੇ ਸਕੇ ਸੰਬੰਧੀਆਂ ਦੇ ਸਹਿਯੋਗ ਨਾਲ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਚਾਰ ਲੱਖ ਦੀ ਕੀਮਤ ਨਾਲ ਸੋਲਰ ਸਿਸਟਮ ਲਵਾਇਆ ਗਿਆ। ਪਿੰਡ ਦੇ ਛੱਪੜ ਦੀ ਸਫਾਈ ਨਾ ਹੋਣ ਕਾਰਨ ਪਿੰਡ ਵਾਸੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਕਮੇਟੀ ਮੈਂਬਰਾਂ ਨੇ ਮੋਟਰ ਲਵਾ ਕੇ ਛੱਪੜ ਦੀ ਪੂਰੀ ਸਫਾਈ ਕਰਾਉਣੀ ਸ਼ੁਰੂ ਕਰ ਦਿੱਤੀ ਹੈ। ਹਰਨੇਕ ਭੱਜਲ ਨੇ ਦੱਸਿਆ ਕਿ ਇਹ ਸਾਰਾ ਕੰਮ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇਸ ਕੰਮ ਵਿੱਚ ਸਰਕਾਰ ਦਾ ਕੋਈ ਰੋਲ ਨਹੀਂ ਹੈ। ਪਿੰਡ ਦੇ ਸਰਪੰਚ ਰਜਿੰਦਰ ਸਿੰਘ ਨੇ ਦੱਸਿਆ ਕਿ ਛੱਪੜ ਦੇ ਚਾਰੇ ਪਾਸੇ ਪਾਰਕ ਬਣਾਈ ਜਾਵੇਗੀ ਤਾਂ ਕਿ ਪਿੰਡ ਵਾਸੀ ਸੈਰ ਵੀ ਕਰ ਸਕਣ। ਰਜਿੰਦਰ ਸਿੰਘ ਦੇ ਸਹਿਯੋਗ ਦੇਣ ਵਾਲੇ ਪਿੰਡ ਵਾਸੀਆਂ ਅਤੇ ਐਨਆਰਆਈ ਵੀਰਾਂ ਦਾ ਧੰਨਵਾਦ ਅਤੇ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ। ਆਓ ਦੇਖਦੇ ਹਾਂ ਅਸ਼ਵਨੀ ਸ਼ਰਮਾ ਦੀ ਪੂਰੀ ਰਿਪੋਰਟ। ਜੇ ਤੁਹਾਨੂੰ ਸਾਡੀ ਖਬਰ ਵਧੀਆ ਲੱਗੀ ਤਾਂ ਸਾਡਾ YouTube channel subscribe ਜ਼ਰੂਰ ਕਰ ਦੇਣਾ ਜੀ।
ਰਜਿੰਦਰ ਸਿੰਘ, ਸਰਪੰਚ, ਪਿੰਡ ਭੱਜਲ। ਅੱਜ ਬੜਾ ਹੀ ਇੱਕ ਸ਼ੁਭ ਦਿਹਾੜਾ, ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਐਨ ਆਰ I ਵੀਰ ਜਿਹੜੇ ਸੀਗੇ ਇੰਗਲੈਂਡ ਦੇ, ਕੈਨੇਡੇ ਦੇ, ਅਮਰੀਕਾ ਦੇ, ਉਹਨਾਂ ਨੇ ਆਪਣੀ ਜਿਹੜੀ ਜੰਮਣ ਭੂੰ ਹੈਗੀ ਹੈ, ਆ- ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਚੋਂ ਜਿਹੜਾ ਹੈਗਾ ਆ, ਸਾਡੇ ਟੋਬੇ ਦੀ ਸਮੱਸਿਆ ਸੀ ਪਾਣੀ ਦੀ, ਬਹੁਤ ਜ਼ਿਆਦਾ ਓਵਰਫਲੋ ਹੁੰਦਾ ਸੀ, ਨਾਲੀਆਂ 'ਚ ਮ- ਜਾ ਜਾ ਵੜਦਾ ਸੀ ਤੇ ਹੋਰ ਵੀ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ- ਪੈਂਦਾ ਸੀ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਆਪਣੇ ਐਨ ਆਰ I ਵੀਰਾਂ ਨੇ, ਇਹਨਾਂ ਨੇ ਜਿਹੜਾ ਹੈਗਾ ਆ ਸਾਡੀ ਸਮੱਸਿਆ ਦਾ ਹੱਲ ਕੀਤਾ। ਚਾਰ ਲੱਖ ਰੁਪਇਆ ਸਾਨੂੰ ਇੰਗਲੈਂਡ ਸਾਡੇ ਐਨ ਆਰ I ਵੀਰਾਂ ਨੇ ਭੇਜਿਆ, ਨਗਰ ਦੇ ਜਿਹੜੇ ਜੰਮਪਲ ਸੀ, ਤੇ ਅ, ਇਸੇ ਤਰ੍ਹਾਂ ਜਿਹੜਾ ਹੈ ਕੈਨੇਡਾ ਵਾਲਿਆਂ ਨੇ ਬਹੁਤ ਸਾਨੂੰ ਪੈਸੇ ਭੇਜੇ ਹੈਗੇ ਆ, ਤੇ ਜਿਹੜਾ ਹੈਗਾ ਆ ਅ, ਆਪਣੇ ਅਮਰੀਕਾ ਵਾਲਿਆਂ ਨੇ ਵੀ ਜਿਹੜੇ ਹੈਗੇ ਬਹੁਤ ਪੈਸਾ ਭੇਜਿਆ, ਤੇ ਸਾਡੇ ਇੱਥੇ ਦੇ ਮ- ਮੇਰੇ ਭਾਈ ਝਲਮਣ ਸਿੰਘ ਜੀ ਬੱਦਨ ਸਾਹਿਬ, ਉਹਨਾਂ ਨੇ ਇੱਥੋਂ ਜਿਹੜਾ ਹੈ ਦਸ ਹਜ਼ਾਰ ਰੁਪਇਆ ਇਸ ਨੇਕ ਸ਼ੁਭ ਕੰਮ ਲਈ ਦਿੱਤਾ। ਸੋ ਮੈਂ ਜਿਹੜਾ ਹੈਗਾ ਆਪਣੇ ਸਾਰੇ ਜਿਹੜੇ ਐਨ ਆਰ I ਵੀਰ ਹੈ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਪਿੰਡ ਦੇ ਜਿਹੜਾ ਹੈਗਾ ਆ ਕਾਮਰੇਡ ਦੀ ਅ, ਜਿਹਦੇ ਨਾਲ ਤੇ ਪੰਚਾਇਤ ਦੇ ਜਿਹੜਾ ਹੈਗਾ ਆ ਕ- ਦੂਜੇ ਨੂੰ ਮੰਨਦੇ ਹੋਏ ਅ, ਜਿਹੜਾ ਹੈਗਾ ਸਾਨੂੰ ਇੰਨੀ ਵੱਡੀ ਰਕਮ ਭੇਜੀ ਹੈ, ਜਿਹਦੇ ਨਾਲ ਅੱਜ ਜਿਹੜਾ ਹੈ ਗੰਦਾ ਪਾਣੀ ਜਿਹੜਾ ਸਾਡਾ ਟੋਬੇ ਦਾ, ਉਹ ਪੰਜ ਦੀ ਮੋਟਰ ਲੱਗ ਗਈ ਹੈਗੀ ਹੈ ਸੋਲਰ ਸਿਸਟਮ ਦੇ ਨਾਲ, ਉਹ ਬਾਹਰ ਕੱਢਿਆ ਜਾ ਰਿਹਾ, ਸਫਾਈ ਹੋ ਗਈ ਹੈਗੀ ਹੈ। ਹੁਣ ਜਿਹੜਾ ਹੈਗਾ ਆ ਉਹ ਪਾਣੀ ਜਿਹੜਾ ਸਾਨੂੰ ਨੁਕਸਾਨ ਕਰਦਾ ਸੀ, ਬ- ਬਦਬੂ ਫੈਲਾਉਂਦਾ ਸੀ, ਉਹ ਖੇਤਾਂ ਦੇ ਵਿੱਚ ਜਿਹੜਾ ਹੈ ਫਸਲ ਲਈ ਵਰਤਿਆ ਜਾ ਰਿਹਾ। ਸੋ ਬੜੀ ਖੁਸ਼ੀ ਦੀ ਗੱਲ ਹੈ, ਇਹ ਸਿਰਫ ਐਨ ਆਰ I ਵੀਰਾਂ ਦੇ ਸਿਰ ਤੇ ਹੈ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਸਿਰ ਝੁਕਦਾ ਹੈਗਾ ਇਹਨਾਂ ਦਾ ਜਿਹੜਾ ਧੰਨਵਾਦ, ਸਾਨੂੰ ਕੋਈ ਲਫ਼ਜ਼ ਨਹੀਂ ਲੱਭਦੇ ਕਿਸ ਤਰ੍ਹਾਂ ਹੀ ਧੰਨਵਾਦ ਕਰੀਏ। ਸੋ ਇੱਕ ਵਾਰ ਫੇਰ ਮੈਂ ਇਹਨਾਂ ਦਾ ਜਿਹੜਾ ਹੈ ਬਹੁਤ ਬਹੁਤ ਧੰਨਵਾਦੀ ਹਾਂ, ਇਹਨਾਂ ਸੱਜਣਾਂ ਦਾ, ਇੰਗਲੈਂਡ ਵਾਲਿਆਂ ਦਾ, ਅਮਰੀਕਾ ਵਾਲਿਆਂ ਦਾ, ਆਪਣੇ ਅਮ, ਕੈਨੇਡਾ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਮ- ਮਾਇਆ ਭੇਜੀ ਹੈ, ਪਿੰਡ ਦਾ ਜਿਹੜਾ ਸ਼ੁਭ ਕੰਮ ਕੀਤਾ। ਬਹੁਤ ਬਹੁਤ ਧੰਨਵਾਦ।
ਢਿੱਲੋਂ, ਪੰਚਾਇਤ ਮੈਂਬਰ, ਪਿੰਡ ਭੱਜਲਾਂ ਤੋਂ ਬੋਲ ਰਿਹਾ ਹਾਂ।
ਸੋ ਅਸੀਂ ਇਹ ਜੋ ਐਨ ਬੀ ਐਨ ਆਰ I ਵੀਰਾਂ ਨੇ ਇਹ ਜੋ ਟੋਬੇ ਦਾ ਪਾਣੀ ਦੇ ਨਿਕਾਸ ਲਈ ਇਹ ਸੋਲਰ ਸਿਸਟਮ ਲਗਾਇਆ ਹੈ, ਗੁਰਦੁਆਰਾ ਸਾਹਿਬ ਦੀ ਬਿਜਲੀ ਅਤੇ ਟੋਬੇ ਦਾ ਇਹ ਜੋ ਪਾਣੀ ਆ ਨਿਕਾਸ ਦਾ, ਇੱਕ ਤਾਂ ਟੋਬਾ ਖਾਲੀ ਹੁੰਦਾ ਆ, ਦੂਜੀ ਗੱਲ ਇਹ ਆ ਇਹ ਜੋ ਪਾਣੀ ਆ ਇਹ ਖੇਤਾਂ ਨੂੰ ਸਿੰਚਾਈ ਦੇ ਵੀ ਲਈ ਕੰਮ ਆਉਂਦਾ ਆ, ਤਾਂ ਕਿ ਜੋ ਸਾਡਾ ਜੋ ਜ਼ਮੀਨ ਦਾ ਪਾਣੀ ਥੱਲੇ ਵਾਲਾ ਪਾਣੀ ਆ ਉਹਨੂੰ ਉਹੀ ਬਚਾ ਰੱਖ ਬਚਾ ਜਾਈ ਜਾਈਏ। ਸੋ ਅਸੀਂ ਇਹ ਐਨ ਆਰ I ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਉਹ ਜਿਨ੍ਹਾਂ ਨੇ ਇੰਨੀ ਮਾਇਆ ਭੇਜ ਕੇ ਇਹ ਜੋ ਮੋਟਰ ਲਵਾਈ ਆ, ਸੋਲਰ ਸਿਸਟਮ ਲਵਾਇਆ, ਇਹਦੇ ਵਿੱਚ ਕੋਈ ਵੀ ਗੌਰਮੈਂਟ ਦਾ ਪੈਸਾ ਨਹੀਂ ਲੱਗਾ। ਇਹ ਸਿਰਫ ਐਨ ਆਰ I ਵੀਰਾਂ ਨੇ ਔਰ ਪਿੰਡ ਦੇ ਸਹਿਯੋਗ ਦੇ ਨਾਲ ਇਹ ਕੰਮ ਹੋਇਆ। ਸੋ ਮੇਰੇ ਨਾਲ ਬਾਬਾ ਬਖਸ਼ੀਸ਼ ਸਿੰਘ, ਰੇਸ਼ਮ ਸਿੰਘ ਜੀ ਤੇ ਹੋਰ ਸਾਡੇ ਵੀਰ ਖੜੇ ਆ, ਤੇ ਇਹਨਾਂ ਨੂੰ ਇਸ ਗੱਲ ਦਾ ਪਤਾ ਵੀ ਪਾਣੀ ਦਾ ਟੋਬੇ ਦਾ ਪੱਧਰ ਬਹੁਤ ਜ਼ਿਆਦਾ ਸੀਗਾ ਤੇ ਹੁਣ ਥੋੜੇ ਦਿਨਾਂ 'ਚ ਹੀ ਇਹ ਬਿਲਕੁਲ ਟੋਬਾ ਸੁੱਕਣ ਵਾਲਾ ਆ। ਸੋ ਅਸੀਂ ਇਹ ਟੋਬੇ ਦੇ ਆਲੇ ਦੁਆਲੇ ਪੂਰੀ ਵੱਟ ਲਾ ਕੇ ਇਹ ਜੋ ਬੂਟੇ ਵੀ ਲਾਵਾਂਗੇ ਤਾਂ ਜੋ ਇਹ ਪ੍ਰਦਰਸ਼ਨ ਵੀ ਠੀਕ ਹੋ ਜਾਊਗਾ ਔਰ ਜੋ ਸੰਗਤਾਂ ਦੇ ਆਲੇ ਦੁਆਲੇ ਘੁੰਮਣ ਨੂੰ ਵੀ ਜਗ੍ਹਾ ਮਿਲ ਜਾਊ ਔਰ ਪਿੰਡ ਦੀ ਵੀ ਇਹਦੇ ਵਿੱਚ ਜੋ ਸ਼ਾਨ ਬਣੂਗੀ, ਤਾਂ ਕਿ ਜੋ ਇਹ ਗੰਦਗੀ ਆ ਇਹ ਤੋਂ ਬਚਾਇਆ ਜਾ ਸਕੂ। ਸੋ ਅਸੀਂ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨਾ ਇਹ ਸਾਰਾ ਇਹ ਪੂਰਾ ਕਵਰ ਕੀਤਾ ਆ, ਔਰ ਅਸੀਂ ਪਿੰਡ ਦੇ ਸਭ ਸੱਜਣਾ ਦਾ ਧੰਨਵਾਦ ਕਰਦੇ ਹਾਂ ਔਰ ਵੱਧ ਤੋਂ ਵੱਧ ਅਸੀਂ ਧੰਨਵਾਦ ਜੋ ਐਨ ਆਰ I ਵੀਰਾਂ ਦਾ, ਪਿੰਡ ਦੀ ਪੰਚਾਇਤ ਦਾ, ਸਰਪੰਚ ਰਜਿੰਦਰ ਸਿੰਘ, ਸਾਰਿਆਂ ਦਾ ਹੀ ਧੰਨਵਾਦ ਕਰਦੇ ਆ ਜਿਨ੍ਹਾਂ ਦੀ ਇਹ ਬਦੌਲਤ ਦੇ ਨਾਲ ਅੱਜ ਸਾਰਾ ਕੰਮ ਚੱਲ ਰਿਹਾ ਹੈ।
ਸਾਹਿਬ ਨੇ ਇਹ ਸਾਰਾ ਜੋ ਕਾਰਜ ਅੱਜ ਅਸੀਂ thanks ਕਰਨ ਲਈ ਆਰੰਭਿਆ ਸੀਗਾ, ਉਹ ਸਮਾਪਤ ਹੋ ਗਿਆ। ਤੇ ਦੱਸਣਾ ਚਾਹਾਂਗਾ, ਥੋੜ੍ਹਾ ਜਿਹਾ ਐਡ ਕਰ ਦਈਏ ਉਹਦੇ ਵਿੱਚ ਕਿ ਇਸ ਐਨ ਆਰ I ਵੀਰਾਂ ਦੇ ਸਦਕਾ ਹੀ ਜੋ ਸੋਲਰ ਸਿਸਟਮ ਹੈ ਇਸ ਗੁਰਦੁਆਰਾ ਸਾਹਿਬ ਦੀ ਲਾਈਟ ਲਈ ਤੇ ਬਾਕੀ ਜੋ ਛੱਪੜ ਦੀ ਮੁਰੰਮਤ ਆ ਉਹਦੇ ਆਲੇ ਦੁਆਲੇ ਲਾਈਟਾਂ ਲਾਉਣ ਦੇ ਲਈ, ਉਹ ਵੀ ਅੱਜ ਨੇਪਰੇ ਚੜ੍ਹ ਰਿਹਾ। ਤੇ ਇਹ ਸਾਰਾ ਕੁਝ ਜੋ ਦੇਣ ਆ ਇਹ ਐਨ ਆਰ I ਵੀਰਾਂ ਦੀ ਹੈ। ਤੇ ਨਾਲ ਹੀ ਸੀਸੀਟੀ ਕੈਮਰਾ ਜੋ ਸੁਰੱਖਿਆ ਲਈ ਜ਼ਰੂਰੀ ਆ ਤੇ ਉਹ ਵੀ ਇੰਸਟਾਲ ਕੀਤੇ ਜਾ ਰਹੇ ਨੇ। ਇਹ ਸਾਰੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਤੇ ਸਾਡੇ ਵੀਰ ਗੁਰਨੇਕ ਜੀ ਦੀ ਰਹਿਨਮਾਈ ਹੇਠ ਉਹਨਾਂ ਦੀ ਮੋਟੀਵੇਸ਼ਨ ਸਦਕਾ ਇਹ ਪਿੰਡ ਬਹੁਤ ਤਰੱਕੀ ਤੇ ਜਾ ਰਿਹਾ ਤੇ ਮੈਨੂੰ ਉਮੀਦ ਆ ਕਿ ਇਹ ਕਾਰਜ ਜੋ ਆਰੰਭੇ, ਇਦਾਂ ਦੇ ਕਾਰਜ ਹੋਰ ਵੀ ਆਰੰਭੇ ਜਾਣਗੇ। ਇੰਨਾ ਕਹਿੰਦਾ ਧੰਨਵਾਦ।
ਬਾਹਰਲਿਆਂ ਬੰਦਿਆਂ ਦਾ ਬਹੁਤ ਧੰਨਵਾਦ ਕਰਦਾ। ਇੱਥੇ ਬੈਠਣਾ ਹੁੰਦਾ, ਇੱਥੇ ਇੰਨੀ ਬੋ ਆਉਂਦੀ ਜੀ। ਬਹੁਤ ਹੁਣ ਠੀਕ ਕੀਤਾ ਇਹਨਾਂ ਨੇ, ਪੈਸੇ ਪਾਏ ਆ ਤਾਂ ਜੀ ਪਾਣੀ ਸਾਰਾ ਨਿਕਲ ਗਿਆ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ, ਧੰਨਵਾਦ।
ਤੇ ਸਰਪੰਚ ਸਾਹਿਬ ਔਰ ਪੰਚਾਇਤ ਮੈਂਬਰ ਐਨਆਰਆਈ ਵੀਰਾਂ ਦੇ ਨਾਲ ਆ ਮੋਟਰ ਚੱਲ ਰਹੀ ਹੈ ਜੀ। ਹੁਣ ਆ ਸਾਡੇ ਪਿੰਡ ਦਾ ਛੱਪੜ ਦੇਖ ਲਓ, ਬਿਲਕੁਲ ਖਾਲੀ ਹੋ ਗਿਆ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਐਨਆਰਆਈ ਵੀਰਾਂ ਦਾ ਔਰ ਪੰਚਾਇਤ ਮੈਂਬਰਾਂ ਦਾ ਔਰ ਸਰਪੰਚ ਸਾਹਿਬ ਉਹਨਾਂ ਦਾ, ਜਿਹਨੇ ਉਪਰਾਲਾ ਕਰਕੇ ਸਾਡੇ ਪਿੰਡ ਦਾ ਜਿੰਨਾ ਵੀ ਹੈ ਕਚਰਾ, ਕਾਮਰੇਡ ਗੁਰਨੇਕ ਸਿੰਘ ਢਿੱਲੋਂ, ਆਪਣਾ ਅ, ਹਰਭਜਨ ਸਿੰਘ ਢਿੱਲੋਂ, ਸਤਨਾਮ ਸਿੰਘ ਢਿੱਲੋਂ, ਬਾਕੀ ਅਵਤਾਰ ਸਿੰਘ, ਇਹਨਾਂ ਨਾਲ ਸਾਰਿਆਂ ਨਾਲ ਪਿੰਡ ਦੇ ਨਾਲ ਸਹਿਯੋਗ ਇਕੱਠੇ ਹੋ ਕੇ ਗੱਲਬਾਤ ਕਰਕੇ ਇਸ ਵੇਲੇ ਸਾਡੇ ਪਿੰਡ ਦਾ ਛੱਪੜ ਜਿਹੜਾ ਓਵਰਫਲੋ ਹੋ ਕੇ ਘਰਾਂ 'ਚ ਪਾਣੀ ਵੜਦਾ ਸੀ, ਇਸ ਵੇਲੇ ਸਾਡੇ ਪਿੰਡ ਦਾ ਛੱਪੜ ਬਿਲਕੁਲ ਖਾਲੀ ਆ। ਦੋ ਦਿਨ ਤੱਕ ਇਹ ਬਿਲਕੁਲ ਡਰਾਈ ਹੋ ਜਾਏਗਾ। ਉਹਦੇ ਬਾਅਦ ਜੇਸੀਬੀਆਂ ਲਾ ਕੇ ਸਫਾਈ ਕੀਤੀ ਜਾਊਗੀ। ਸਫਾਈ ਕਰਨ ਤੋਂ ਬਾਅਦ ਇਹਦੇ ਆਲੇ ਦੁਆਲੇ ਬੂਟੇ ਲਾ ਕੇ ਵਧੀਆ ਬਣਾ ਬਣਾਵਾਂਗੇ ਜੀ। ਅਸੀਂ ਬਹੁਤ ਬਹੁਤ ਧੰਨਵਾਦ ਹੈ ਜੀ ਐਨਆਰਆਈ ਲੋਕਾਂ ਦਾ। ਇਸ ਕਰਕੇ ਸਾਨੂੰ ਜੇ ਹੋਰ ਸਹਿਯੋਗ ਵੀ ਦੇ ਸਕਣ ਤਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਜੀ।